ਫਤੇਗੜ ਚੂੜੀਆਂ ਦੇ ਮਜੀਠਾ ਰੋਡ ਉੱਪਰ ਸਥਿਤ ਗੁਰਜਿੰਦਰ ਫਿਊਲਿੰਗ ਸਟੇਸ਼ਨ ਉੱਪਰ ਇੰਡੀਆਨ ਆਇਲ ਕੰਪਨੀ ਵੱਲੋਂ ਕੱਢੇ ਗਏ ਲਾਟਰੀ ਡਰਾਅ 'ਚ ਇੱਕ ਟਰੱਕ ਕੰਡਕਟਰ ਵਿਰਿੰਦਰ ਸਿੰਘ ਦਾ ਸੀਟੇ ਦੱਸਦੀ ਏ ਇਹ ਜਿਹੜਾ ਡੀਲਕਸ 0 ਹਾਂਡਾ ਮੋਟਰਸਾਈਕਲ ਨਿਕਲਿਆ ਹੈ ਜਿਸ ਨੂੰ ਪ੍ਰਾਪਤ ਕਰਕੇ ਵਿਰਿੰਦਰ ਸਿੰਘ ਖੁਸ਼ੀ ਦੇ ਨਾਲ ਬਾਗੋ-ਬਾਗ ਹੁੰਦਾ ਦਿਖਾਈ ਦੇ ਰਿਹਾ ਤੇ ਇਸ ਸੰਬੰਧੀ ਪੈਟਰੋਲ ਪੰਪ ਦੇ ਮਾਲਕ ਗੁਰਜਿੰਦਰ ਸਿੰਘ ਨੇ ਮਿੰਟਾ ਰੰਦਾਵਾ ਅੰਮ੍ਰਿਤਸਰ ਤੋਂ ਆਏ ਇੰਡੀਅਨ ਆਇਲ ਦੇ ਸੀਨੀਅਰ ਮੈਨੇਜਰ ਦਿਵਾਕਰ ਆਰਿਆ ਨੇ ਦੱਸਿਆ ਹੈ ਕਿ Indian Oil Company ਵੱਲੋਂ પેટ્રોલ ਪੰਪ ਦੇ ਗਾਹਕਾਂ ਦੇ ਲਈ ਇੱਕ ਡਰਾਅ ਕੱਢਿਆ ਹੈ ਜਿਸ ਵਿੱਚ ਬਰਿੰਦਰ ਸਿੰਘ ਦਾ ਹੀਰੋ ਹੋਂਡਾ ਮੋਟਰਸਾਈਕਲ ਨਿਕਲਿਆ ਜਿਸ ਦੀ ਉਸ ਨੂੰ ਵਧਾਈ ਦਿੱਤੀ ਗਈ ਅਤੇ ਡਰਾਅ ਰਾਹੀਂ ਨਿਕਲਿਆ ਮੋਟਰਸਾਈਕਲ ਹਾਸਲ ਕਰਕੇ ਬਰਿੰਦਰ ਸਿੰਘ ਵੱਲੋਂ Indian Oil Company ਅਤੇ ਗੁਰਜਿੰਦਰ ਫਿਲਿੰਗ ਸਟੇਸ਼ਨ ਪੰਪ ਮਾਲਕਾਂ ਦਾ ਧੰਨਵਾਦ ਕੀਤਾ ਗਿਆ ਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਫਤੇਗੜਚੂੜੀਆਂ ਦੇ ਐਸਐਚਓ ਬਲਜੀਤ ਸਿੰਘ ਕੌਂਸਲਰ ਦਵਿੰਦਰਪਾਲ ਸਿੰਘ ਮੱਗਾ ਕੌਂਸਲਰ ਰੰਜਿੰਦਰ ਬਿੰਦੂ ਨਗੇਸ਼ 바ਵਾ ਅਤੇ ਹੋਰ ਅਹਿਮ ਸ਼ਖਸੀਅਤਾਂ ਨੂੰ ਵੀ ਮੌਜੂਦ ਜਿਹੜਾ ਹੈ ਉੱਥੇ ਦੇਖ आ, मैं कस्टमर को यही संदेश देना चाहूंगा कि इज बेस्ट सर्विस टू ऑल कस्टमर इन दिस एरिया उसी में एक हमारा छोटा सा ये प्रोग्राम था जो न्यू ईयर धमाका के नाम से था जो जनवरी में हमने शुरू किया था जनवरी से लगभग मार्च तक चला उसी में ये, ये हमारा ये पंप सेलेक्ट हुआ उसमें श्री बलजीत सिंह जी को ये बम्पर प्राइज के रूप में हीरो डिलक्स बाइक मिला है तो हमारा प्रयास यही है कि हम सारे कस्टमर तक रीच करें और अपनी बेस्ट सर्विस हम

तो आप इस स्कीम के द्वारा या आज के इवेंट के द्वारा हम यही कस्टमर्स को बताना चाहते हैं कि हम हमेशा तत्पर रहते हैं कि मैक्सिमम कस्टमर सर्विस जो है हम अपने कस्टमर तक पहुंचा सके और सभी कस्टमर से यही रिक्वेस्ट करते हैं कि प्लीज हमें विजिट करते रहें और कोई हमारे सर्विस में अगर आप लोग फीडबैक देना चाहते हैं या किस तरह हम काम को और इम्प्रूव कर सकते हैं ताकि हम और अच्छा काम और आपको अच्छी सर्विस दे सके तो उसके लिए हम लोग काम करते रहें तो ये इवेंट जो आया था गुरजिंदर फिलिंग स्टेशन है फतेहगढ़ चूड़िया में यहाँ कराया गया ਤੁਹਾਡਾ ਸਭ ਨੂੰ ਇਹ ਰਿਕੁਐਸਟ ਹੈ ਕਿ ਯਹਾਂ ਆਤੇ ਰਹੇ ਸਾਡੇ ਕੋ ਆਪਣੇ ਕੋ ਸਰਵਿਸ ਕਰਨੇ ਦਾ ਮੌਕਾ ਦੇਤੇ ਰਹੇ ਤਾਂ ਕਿ ਅਸੀਂ ਬੈਸਟ ਸੇ ਬੈਸਟ ਆਪਕੇ ਲਈ ਕੰਮ ਕਰ ਸਕੀਏ ਅੱਜ ਜਿਦਾਂ ਕੰਪਨੀ ਵੱਲੋਂ ਜਨਵਰੀ ਮਹੀਨੇ ਤੋਂ ਸਕੀਮ ਚੱਲ ਰਹੀ ਸੀ ਲੱਕੀ ਡਰਾਵ ਦੀ ਤੇ ਅੱਜ ਤੋਂ ਇੱਕ ਹਫਤਾ ਪਹਿਲਾਂ ਉਹਦਾ ਰਿਜ਼ਲਟ ਆਇਆ ਵਾ ਤੇ ਸਾਡੇ ਦੀ ਤਾਂ ਮੋਟਰ ਸਾਹਿਬ ਨਿਕਲਿਆ ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਪੂਰੇ ਗੁਰਦਾਸਪੁਰ ਤੇ ਅੰਮ੍ਰਿਤਸਰ ਜਿਹੜੇ ਵਿੱਚ ਸਿਰਫ ਸਾਡੇ ਪੰਪ ਤੋਂ ਨਿਕਲਿਆ ਵਾ ਤੇ ਵੀਰ ਹੋਣੀ ਸਾਡੇ ਰੈਗੂਲਰ ਕਸਟਮਰ ਨੇ ਤੇ ਸਾਡੇ ਕੋਲ ਇਹਨਾਂ ਨੇ ਕਾਫੀ ਬਸਾਂ ਕਾਫੀ ਟਾਈਮ ਤੋਂ ਤੇਲ ਪਾ ਰਹੀਆਂ ਨੇ ਤੇ ਉਹ ਬੜੀ ਗੱਲ ਹੈ ਜੀ ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਇਲਾਕੇ ਵਾਸਤੇ ਤੇ ਅਸੀਂ ਕੰਪਨੀ ਦਾ ਇੰਡੀਆ ਨਾਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦਾ ਆਪਣਾ ਯੋਗਦਾਨ ਪਾਇਆ ਵਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਬਹੁਤ-ਬਹੁਤ ਜੀ ਧੰਨਵਾਦ ਕਰਨਾ ਚਾਹੁੰਦਾ ਆਪਰੇ ਜੀ ਦੇ ਪੌਂਡ ਦਾ ਤੇ ਇੰਨਾ ਮੈਨੂੰ ਬਹੁਤ ਖੁਸ਼ੀ ਆ ਜੀ ਮੇਰਾ ਜਿਹੜਾ ਡਰਾਮ ਨਿਕਲਿਆ ਲੱਤੀ ਡਰਾਮ ਨਿਕਲਿਆ ਵਾ ਇਹ ਮਡੇਲੀ ਤੋਂ ਤੇਲ ਪਾਊਡਰ ਸੀ ਜੀ ਇੱਥੇ ਸਾਡੇ ਬਸਾਂ ਲੱਗਦੀਆਂ ਨੇ ਕਿੱਥੇ ਸੀ ਦੀਪ ਪੱਲੇ ਆ ਤੇ ਮੈਨੂੰ ਬੜੀ ਖੁਸ਼ੀ ਆ ਕਿ ਮੇਰਾ ਪਹਿਲਾ ਡਰਾਮ ਮੇਰਾ ਨਿਕ ਜੋ ਤਨਵਾਦ ਤੇ ਇੰਡੀਨ ਆਇਲ ਦੀ ਆਈ ਹੋਈ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਫਦੇਗਰ ਚੂੜੇ ਵਿੱਚ ਅੱਜ ਡਰਾ ਕੱਢ ਕੇ ਜਿਹੜਾ ਗੁਰਵਿੰਦਰ ਫਲੀ ਸਟੇਸ਼ਨ ਤੇ ਇਹ ਇੱਕ ਨਾ ਇੱਕ ਮੋਟਰਸਾਈਕਲ ਦਾ ਡਰਾ ਕੱਢ ਕੇ ਇੱਕ ਕਸਟਮਰ ਨੂੰ ਦਿੱਤਾ ਹੈ ਇਸ ਪੱਬ ਤੇ ਕਾਫੀ ਵਧੀਆ ਫੈਸਿਲਟੀਆਂ ਨੇ ਸਾਰਾ ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ ਕਿਉਂਕਿ ਇਹ ਨਾ ਇੱਕ ਪੱਬ ਕਾਫੀ ਪੁਰਾਣਾ ਵਾ ਤੇ ਦੀ ਸੇਲ ਸੇਲ ਵਧਾਉਣ ਵਾਸਤੇ ਇਹ ਡਰਾ ਕੱਢੇ ਜਾਂਦੇ ਨੇ ਇੰਦਾ ਸੇਲ ਬਹੁਤ ਅੱਛੀ ਹੈ ਅਤੇ ਇਹਨਾਂ ਦੀ ਕਦੀ ਕੰਪਲੇਂਟ ਜਾਂ ਪੰਪ ਦੇ ਜਾਂ ਤੇਲ ਦੇ ਵਿੱਚ ਕਦੀ ਕੰਪਲੇਂਟ ਨਹੀਂ ਆਈ ਇਹ ਤਾਂ ਅਕਸਰ ਕਈ ਪੰਪਾਂ ਤੇ ਕਈ ਤਰ੍ਹਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਇਹ ਇਸ ਗੱਲ ਦੇ ਲਾਲਚਰ ਵਾਲੇ ਪਾਸੇ ਦੀ ਪੈਂਦੇ ਇਹ ਸੇਲ ਵਾਲੇ ਪਾਸੇ ਪੈਂਦੇ ਨੇ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡੀਆ ਨਾਲ ਬਹੁਤ ਵਧੀਆ ਇਹ ਸਕੀਮ ਕੱਢੀ ਜਿਹੜੀ ਡਰਾ ਕੱਢਿਆ ਕਸਟਮਰ ਨੂੰ ਕੱਢਣ ਵਾਸਤੇ ਸੇਲ ਵਧਾਣ ਵਾਸਤੇ ਕੀਤਾ ਬਹੁਤ ਬਹੁਤ ਧੰਨਵਾਦ